ਆਪ ਜੀ ਆਪਣਾ ਨਾਮ ਦੱਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਦਾਸ ਦਾ ਨਾਮ ਗਿਆਨੀ ਅਰਵਿੰਦਰ ਸਿੰਘ ਜੋ ਇੱਥੇ ਗਰੰਤੀ ਸਿੰਘ ਦੀ ਬੇਵਾਂ ਨਭਾ ਰਹੇ ਹਾਂ ਤਾਂ ਤਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਵਿਆਹ ਵਰਪੁਰ ਗਿਆ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਮਨਾਉਂਦੀਆਂ ਨੇ ਇਸ ਸਾਲ ਵੀ 30 ਅਗਸਤ ਨੂੰ ਤਾਂਤਨ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਵਿਆਹ ਗੁਰਦੂਰਵਿਆ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਹਲਾਣਿਸ਼ ਬਣਾਇਆ ਜਾ ਰਿਹਾ ਹੈ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਦੇ ਵਿੱਚ ਇੱਥੇ ਆ ਰਹੀਆਂ ਨੇ ਤੇ ਬੜੀ ਹੀ ਧੂਮ ਧਾਮ ਦੇ ਨਾਲ ਬੜੀ ਉਤਸ਼ਾਹ ਦੇ ਨਾਲ ਸੇਵਾ ਚੱਲ ਰਹੀ ਹੈ ਤਾਂਤਨ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 1544 ਬਿਕਰਮੀ ਸੁਦੀ ਸਤਵੀਨੀ ਤਾਂਤਨ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਟਾਲਾ ਨਗਰ ਵਿਖੇ ਆਪ ਇੱਥੇ ਆਏ ਸਨ ਜੋ ਇਹ ਸਥਾਨ ਤੁਸੀਂ ਵੇਖ ਰਹੇ ਹੋ ਇੱਥੇ ਜੋ ਧੰ ਸਤਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਰਾਤ ਦੇ ਸਮੇਤ ਇੱਥੇ ਟੁਕਾ ਕੀਤਾ ਸੀ ਜੋ ਕੰਧ ਦੇ ਦਰਸ਼ਨ ਆਪ ਸੰਗਤਾਂ ਕਰਦੀਆਂ ਹੋ ਇੱਥੇ ਆਪ ਸਤਗੁਰੂ ਜੀ ਬਿਰਾਜਮਾਨ ਹੋਏ ਜਿਸ ਸਮੇਂ ਧੰ ਸਤਗੁਰੂ ਸ਼੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਕੰਧ ਹੇਠਾ ਕਰਕੇ ਬੈਠੇ ਤੇ ਕੰਧ ਦੀ ਖਸਤਾ ਹਾਲਤ ਨੂੰ ਵੇਖ ਕਰਕੇ ਇੱਕ ਮਾਈ ਕਹਿਣ ਲੱਗੀ ਕਿ ਇਹ ਜਿਹੜੀ ਕੰਧ ਹੈ ਡਿੱਗਣ ਵਾਲੀ ਹੈ ਉਸ ਸਮੇਂ ਤਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਹੀ ਕਹਿਣ ਲੱਗੇ ਭੋਲੀਏ ਇਹ ਜਿਹੜੀ ਕੰਧ ਹੈ ਜੁਗੋ ਜੁਗ ਟੱਲ ਰਹੇਗੀ ਇਹ ਸਾਡੇ ਵਿਆਹ ਦੀ ਨਿਸ਼ਾਨੀ ਹੋਵੇਗੀ ਜੋ ਸਾਰਾ ਸੰਸਾਰ ਵੇਖੇਗਾ ਅੱਜ ਵੀ ਆਪ ਦਰਸ਼ਨ ਕਰਦੇ ਹੋ ਕਿ ਉਸੇ ਤਰ੍ਹਾਂ ਹੀ ਉਹ ਕੰਧ ਖੜੀ ਹੈ ਸਾਰੀਆਂ ਸੰਗਤਾਂ ਦਰਸ਼ਨ ਕਰਦੀਆਂ ਹਨ ਵਾਹਿਗੁਰੂ ਜੀ ਕਾ ਖਾਲਸਾ ਜਿਹੜੀ ਇਹ ਵਿਆਹ ਦਾ ਗੁਰਪ੍ਰੋਫੈਸ਼ਨ ਨਾਰਾਇਣ ਦਾ ਆ ਸੁਲਤਾਨਪੁਰ ਲੋਧੀ ਤੋਂ ਜਿਸ ਤਰ੍ਹਾਂ ਇਤਿਹਾਸ ਵਿੱਚ ਸਤਿਗੁਰੂ ਜੀ ਆਪ ਆਏ ਸਨ ਇਸੇ ਤਰ੍ਹਾਂ ਹੀ ਸੰਗਤਾਂ ਬੜੀ ਹੀ ਧੂਮ ਧਾਮ ਦੇ ਨਾਲ ਸ਼ਰਧਾ ਭਾਵਨਾ ਦੇ ਨਾਲ ਸੁਲਤਾਨਪੁਰ ਲੋਧੀ ਤੋਂ ਸੰਗਤਾਂ ਆਪ ਇੱਥੇ ਆ ਕਰਕੇ ਸਾਰਾ ਹੀ ਗੁਰਪੁਰਬ ਜੋ ਮਨਾਇਆ ਜਾਂਦਾ ਹੈ। ਆਪਣਾ ਨਾਮ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ ਜੱਸਲ ਮੈਂਬਰ ਫਰੋਮ ਕਮੇਟੀ ਹਲਕਾ ਬਟਾਲਾ 105 ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਸਤਾਂ ਜੋ ਗੁਰਦੁਆਰਾ ਕਨ ਸਾਹਿਬ ਇਹ ਮਹਾਰਾ ਸੱਚੇ ਪਾਤਸ਼ਾਹ ਜਦੋਂ ਵਿਆਹ ਨਾਏ ਨੰਦਕਾਰਜ ਜਿਹੜਾ ਉਹਨਾਂ ਦਾ ਉਹ ਮਤਲਬ ਬੈਠਾ ਗੁਰਦੁਆਰਾ ਨਾਲ ਬੈਕ ਸਾਈਡ ਤੇ ਡੇਰਾ ਸਾਹਿਬ ਨੰਦਕਾਰਜ ਉੱਥੇ ਹੋਇਆ ਇੱਥੇ ਬਰਾਤ ਬੈਠੀ ਆ ਗਈ ਬਰਾਤ ਬੈਠੀ ਜਿਹੜੀ ਕੰਧ ਮੌਜੂਦਾ ਇੱਥੇ ਹੈਗੀ ਏ ਇੱਕ ਮਾਦਾ ਜੀ ਨੇ ਕਹਿ ਮਾ ਬੇਟਾ ਇਹ ਕੰਧ ਜਿਹੜੀ ਡਿੱਗਣ ਵਾਲੀ ਹੈ ਤੁਸੀਂ ਕਰਨ ਤੋਂ ਲਾਂਭੇ ਹੋ ਜਾਓ ਪਰ ਉਹਨਾਂ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਨੇ ਗੱਲ ਕਹੀ ਮਾਦਾ ਭੋਲੀਏ ਇਹ ਜਿਹੜੀ ਕੰਧ ਏ ਇਹ ਸਦਾ ਜੁਗੋ ਜੁਗਾ ਟਲ ਰਹੇਗੀ ਇਹ ਮੇਰੇ ਵਿਆਹ ਦੀ ਇੱਕ ਨਿਸ਼ਾਨੀ ਰਹੇਗੀ ਉਹ ਕੰਦ ਅੱਜ ਵੀ ਮੌਜੂਦ ਇੱਥੇ ਪਰ ਜੋ ਉਸ ਤੇ ਕੋਈ ਸੰਧਾਲੂ ਆਇਆ ਜੇ ਕਿਸੇ ਨੇ ਚੀਜ਼ ਮੰਗੀ ਉਹ ਮਹਾਰਾ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਉਹਨੇ ਝੋਲੀਆਂ ਪਰਕੇ ਭੇਜਿਆ ਅੱਜ ਤੱਕ ਉਸਨੂੰ ਆਜੋ ਕੇ ਨਹੀਂ ਕੋਈ ਗਿਆ ਕੁਝ ਲੈ ਕੇ ਗਿਆ ਇਸ ਚੀਜ਼ ਤੇ ਜੋ ਵੀ ਮਹਾਰਾ ਸੱਚੇ ਪਾਤਸ਼ਾਹ ਗੁਰੂ ਮਹਾਰਾ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਵਿੱਚ ਜੇ ਕਿਸੇ ਨੇ ਧੀ ਮੰਗੀ ਧੀ ਮੇਰੀ ਪੁੱਤ ਮੰਗਿਆ ਪੁੱਤ ਮੰਗਿਆ ਕਾਰੋਬਾਰ ਮੰਗਿਆ ਤੰਦਰੁਸਤੀ ਮੰਗੀ ਉਹ ਬਿਲਕੁਲ ਇਅਦਤੀ ਜ਼ੇਰ ਦਾ ਕਰ ਰੁਏ ਹੈ ਆਵਾਜ਼ ਨਹੀਂ ਸੁਣੀ ਇੱਥੇ ਆਏ ਦੇ ਕੋਈ ਸਾਡੇ ਨਾਲ ਗੱਲ ਰਾਹੀਂ ਤਾਂ ਗੱਲ ਨਹੀਂ ਆਇਆ ਜਦ ਕੋਈ ਗੱਲ ਨਹੀਂ ਹੋਈ ਪਰ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਜੋਗੋ ਜੋਗਿਆ ਟਾਲਿਆ ਇਹ ਕੰਧ ਵੀ ਜੋਗੋ ਜੋਗ ਟਾਲਿਆ ਰਹੀ ਦੀ ਦੁਨੀਆ ਤਾਂ ਕਰ ਰਹਿਣੀ ਹੈ ਪਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਦਾ ਸੱਚੇ ਪਾਤਸ਼ਾਹ ਗੁਰੂ ਨਾਨਕ ਦੇ ਜੀ ਤੁਸੀਂ ਬਟਾਲਾ ਦੀ ਧਰਤੀ ਤੇ ਆਏ ਹੋ ਤੁਹਾਨੂੰ ਬਟਾਲਾ ਦਾ ਜਿਹੜਾ ਸਮਾਜ ਆ ਇਹ ਜੋਗੋ ਜੋਗ ਟਾਲ ਨਮਸਕਾਰ ਕਰਦਾ ਰਹੇਗਾ ਤੁਹਾਡਾ ਜੋ ਜੋ ਨਾਮ ਨਹੀਂ ਜਾ ਰਿਹਾ ਅਰਦਾਸ ਕਰਦੇ ਹਾਂ ਮਾਰਾ ਸੱਚੇ ਪਾਤਸ਼ਾਹ ਕਿੰਨਾ ਵਿਆਹ ਹੈ ਤੇ 598 ਵਿਆਹ ਜੀ ਤਿਆਰੀ ਬੜੀ ਯੋਰਾ ਨਾਲ ਹੋਣ ਰਹੀ ਹੈ ਆ ਕਾਰ ਸੇਵਾ ਚੱਲ ਰਹੀ ਹੈ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਉਹਨਾਂ ਨੇ ਬੇਨਤੀ ਕੀਤੀ ਸੀ ਅਸੀਂ ਜਾ ਕੇ ਬਾਬਾ ਜੀ ਤੁਸੀਂ ਇਹ ਜਿਹੜੀ ਸੇਵਾ ਇਹ ਤੁਸੀਂ ਲਓ ਪਰ ਸੋ ਇਥੋਂ ਦੇ ਕਈਆਂ ਨੇ ਕਿਹਾ ਕਿ ਇਧਰ ਦੀ ਇਧਰ ਮੈਂ ਇਸ ਸਮਾਜ ਮੈਂ ਮੈਂਬਰ ਹੋਣ ਦੇ ਨਾਤੇ ਮੈਂ ਪ੍ਰਧਾਨ ਜੀ ਨੂੰ ਮਿਲ ਕੇ ਕਿਹਾ ਪ੍ਰਧਾਨ ਜੀ ਬਾਬਾ ਸੇਵਾ ਸਿੰਘ ਦੀ ਸੇਵਾ ਦਿਓ ਜੋ ਉਹਨਾਂ ਦਾ ਇਹ ਵੇਖਿਆ ਡੇਰਾ ਬਾਬਾ ਨਾਨਕ ਵੀ ਚੱਲਦੇ ਭਾਈ ਸਤਕਰਤਾਰੇ ਵੀ ਚੱਲਣੇ ਹੋਰ ਜਗ੍ਹਾ ਵੀ ਚੱਲਣੇ ਪਰ ਸਾਰੀ ਗੱਲ ਨੂੰ ਕਵਰ ਕਰ ਜਾਂਦੇ ਰਹੇ ਬਾਬਾ ਜੀ ਬਹੁਤ ਇੱਕ ਠੰਡੇ ਸੁਭਾਅ ਦੇ ਨੇ ਗੱਲ ਸੁਣਦੇ ਹਰ ਦੀ ਸੁਣ ਕੇ ਉਹਦਾ ਚੀਤਾ ਜਵਾਬ ਦਿੰਦੇ ਨੇ